ਚੱਲ ਬਈ ਯਾਰ, ਕਬੂਤਰੀਆਂ ਨੇ ਬਾਈ ਇਹ। ਕਰੋ ਸ਼ੌਂਕ। ਡੱਬੀ ਚਿੱਟੀਆਂ ਦੀ ਵਿੱਚ ਪੱਠੀਆਂ ਨੇ, ਵਿੱਚ ਬੱਚੇ ਨੇ ਹਜੇ। ਆਹ ਬੱਚੇ ਹੀ ਆ ਹਜੇ ਇਹ, ਹੁਣ ਢਾਂਗੀ ਜਾਣਾ ਡੱਕਿਆਂ ਵਾਲੇ। ਦੇਖੋ ਤੁਸੀਂ, ਨੀਲੇ ਰਤੇ। ਕਰੋ ਸ਼ੌਂਕ ਸਾਰੇ ਕਬੂਤਰਾਂ ਦਾ। ਕਰੋ ਸ਼ੌਂਕ। ਬੈਠਣੀ ਤੋਂ ਕਬੂਤਰਾਂ ਦੀ ਤੋਂ ਪਤਾ ਲੱਗ ਜਾਂਦਾ ਯਾਰ ਵੀ ਕਬੂਤਰ ਉੱਡਣਗੇ। ਐਂ ਹੁਣ ਦੇਖ ਲਓ ਤੁਸੀਂ, ਤੜ 'ਚ ਬੈਠਿਆ ਕਬੂਤਰ। ਜਿਹੜਾ ਹੁਣ ਕਬੂਤਰ ਢਿੱਡ ਲਾਈ ਬੈਠਾ, ਸੁਸਤ ਬੈਠਾ, ਉਹ ਕਬੂਤਰ ਨੇ ਹੁਣ ਕੀ ਬਾਈ ਮੜਕ ਭੰਨਣੀ ਆ। ਕਬੂਤਰ ਉਹੀ ਉੱਡੂ ਜਿਹੜਾ ਪੂਰਾ ਐਂ ਬੜਕ 'ਚ ਬੈਠਾ ਵੀ ਕਹਿੰਦਾ ਵੀ ਹਾਂ ਠੀਕ ਆ ਯਾਰ, ਵੀ ਮੈਂ ਉੱਡ ਕੇ ਦਿਖਾਊਂਗਾ। ਜਿਹੜਾ ਕਬੂਤਰ ਢਿੱਲਾ ਬੈਠਾ ਹੈ ਨਾ ਠੰਡੇ ਮਤੇ ਨਾਲ, ਉਹਦੇ ਚਾਂਸ ਘੱਟ ਜਾਂਦੇ। ਹੋ ਸਕਦਾ ਵੀ ਮੱਠੇ ਮੁੱਠੇ ਦਿਨਾਂ ਦੇ ਵਿੱਚ ਉੱਡ ਜਾਵੇ, ਪਰ ਜਿਹੜੇ ਲੋ ਦੇ ਵਿੱਚ ਬਾਜ਼ੀਆਂ ਭੜਕਾਉਣੀਆਂ ਨੇ, ਉਹ ਐਂ ਬੈਠਣਗੇ ਕਬੂਤਰ ਪੂਰੀ ਮੜਕ ਦੇ ਵਿੱਚ ਵੀ ਕੱਢ ਸਹੀ ਸਾਨੂੰ। ਅਤੇ ਹੁਣ ਅਸੀਂ ਤੈਨੂੰ ਉੱਡ ਕੇ ਉੱਡ ਕੇ ਦਿਖਾਈ ਆ। ਬੱਚੇ ਕਢਾਏ ਵੇ ਹੈਗੇ। ਇਹ ਬਾਈ ਛਤਰੀ 'ਤੇ ਬਹਾਉਣ ਲੱਗ ਗਿਆ ਹੁਣ, ਡਾਰ ਹੋਏ ਵੇ ਬੱਚੇ। ਮਿਹਨਤ ਹੀ ਬਹੁਤ ਕਰਨੀ ਪੈਂਦੀ ਆ ਬਾਈ। ਮੈਂ ਜਿਹੜੇ ਹਿਸਾਬ ਨਾਲ ਬਾਈ ਦੇ ਖੁੱਡੇ ਖਾਡੇ ਪਾਏ ਆ, ਮੈਂ ਕਹਿੰਦਾ ਰੁਪਈਆ ਹੀ ਰੁਪਈਆ ਲਾਇਆ ਪਿਆ ਖੁੱਡਿਆਂ 'ਤੇ। ਫਿਰ ਅਗਲਾ ਕਹਿੰਦਾ ਵੀ ਬੰਦੇ ਕਬੂਤਰ ਵੇਚਦੇ ਆ, ਉਹ ਕਰਦੇ। ਬਾਈ ਹੁਣ ਇੰਨੇ ਪੈਸੇ ਲਾ ਵੀ ਕਿੱਥੋਂ, ਮੇਰੇ ਵਰਗਾ ਮਾੜਾ ਬੰਦਾ ਕਿੱਥੋਂ ਲਾ ਦੂ? ਲੈ ਜੇ ਫਿਰ ਕਬੂਤਰ ਵੇਚਾਂਗੇ, ਪੈਸੇ ਚਾਰ ਵੱਟਾਂਗੇ, ਫੇਰ ਹੀ ਉੱਤੇ ਖੁੱਡਿਆਂ ਦੇ ਲਾਵਾਂਗੇ। ਲਾਈਟ ਲੂਟ ਦਾ ਪ੍ਰਬੰਧ ਪੂਰਾ, ਸੀਲਿੰਗ ਕਰੀ ਵੀ ਆ, ਆਹ ਦੂਜਾ ਆਰ ਸੀ ਲੈਂਟਰ ਲਾਇਆ ਵਾ। ਪੂਰਾ ਟੌਪ ਦਾ ਕੰਮ ਕਰਿਆ, ਕੋਈ ਐਂ ਨਹੀਂ ਹੈਗਾ, ਕਮਰਿਆਂ ਵਰਗੇ ਖੁੱਡੇ ਨੇ ਵਧੀਆ। ਮਾੜੀ ਤੇਰੀ ਗੱਲ ਥੋੜ੍ਹਾ ਆ। ਹੁਣ ਜੇ ਲਾਈਟ ਵੀ ਇੱਕ ਆਹ ਲਾਈਟ ਲਾਈ ਪਈ, ਇੱਕ ਆਹ ਲਾਈ ਪਈ ਆ, ਇੱਥੇ ਐਡਜਸਟ ਫੈਨ ਲਾ ਲਓ ਚਾਹੇ। ਆਹ ਇੱਧਰ ਮੂਰੀ ਕੱਢਤੀ, ਉਹ ਥੱਲੇ ਇੱਕ ਜਾਲੀ ਹੋਰ ਕੱਢਤੀ, ਇੱਕ ਆਹ ਜਾਲੀ ਵਾਲੀ ਟਾਕੀ ਲਾਤੀ। ਪੂਰਾ ਵਧੀਆ ਇੰਤਜ਼ਾਮ ਕਰਿਆ ਵਾ ਯਾਰ ਕੁੱਲ ਮਿਲਾ ਕੇ, ਮੈਨੂੰ ਤਾਂ ਫਿੱਟ ਲੱਗਿਆ ਕੰਮ।